ਅਜਪਾ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਣਾ ਕਿ ਆਲਸੀ ਦੇ ਬਾਰੇ ਵਿੱਚ ਪਵਿੱਤਰ ਬਾਈਬਲ ਕੀ ਬੋਲਦਾ ਹੈ ਹallelujah ਆਪਾਂ ਦੇਖਦੇ ਹਾਂ ਕਹਾਉਤਾਂ 6 ਉਦੀ 6 ਤੇ 7 ਨੰਬਰ ਆਇਤ ਦੇ ਵਿੱਚ ਇੱਥੇ ਲਿਖਿਆ ਹੈ हे ਆਲਸੀ ਤੂੰ ਕੀੜੀ ਕੋਲ ਜਾ ਉਹਦੇ ਰਾਹਾਂ ਨੂੰ ਵੇਖ ਅਤੇ ਬੁੱਧਵਾਨ ਬਣ ਜਿਹਦਾ ਨਾਂ ਕੋਈ ਆਗੂ ਨਾ ਕੋਈ ਹੁਦੇਦਾਰ ਨਾ ਹਾਕਮ ਹੈ ਜਿਹੜਾ ਬੰਦਾ ਆਲਸ ਕਰਦਾ ਆ ਜਿਹੜਾ ਬੰਦਾ ਦਲਿਤਰੀ ਆ ਪਰਮੇਸ਼ਵਰ ਦੀ ਬਾਣੀ ਦੇ ਅਨੁਸਾਰ ਉਹ ਉਹਦੇ ਨਾਲੋਂ ਉੱਤਮ ਕੀੜੀ ਆ ਜੇ ਸੋਚਿਆ ਜਾਏ ਉਹ ਕਹਿੰਦਾ ਕੀੜੀ ਨੂੰ ਆਪਣਾ ਟੀਚਰ ਬਣਾ ਲਾ ਕੀੜੀ ਕੋਲ ਜਾ ਕੀੜੀ ਕੋਲੋਂ ਸਿੱਖਿਆ ਲੈ ਲਾ ਕਹਿੰਦਾ ਕਹ ਕੇ ਕਹਿੰਦਾ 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 ਤੂੰ ਉਹਦੇ ਰਾਹਾਂ ਨੂੰ ਦੇਖ ਤੇ ਕਹਿੰਦਾ ਬੁੱਧਵਾਨ ਬਣ ਉਹਨੂੰ ਨੋਟਿਸ ਕਰ ਕਿਉਂ ਕੀ ਕਰਦੀ ਆ ਤੇ ਉਹਨੂੰ ਦੇਖ ਕੇ ਕਹਿੰਦਾ ਫਿਰ ਤੂੰ ਬੁੱਧਵਾਨ ਬਣ ਜਾ ਕਰਕੇ ਕੀੜੀ ਦਾ ਕੋਈ ਆਗੂ ਨਹੀਂ ਆ ਜਿਹੜਾ ਉਹਨੂੰ ਕਵੇ ਵੀ ਇਦਾਂ ਇਦਾਂ ਕਰ ਪਰ ਕੀੜੀ ਬੁੱਧ ਦਾ ਇਸਤੇਮਾਲ ਕਰਦੀ ਆ ਕੀੜੀ ਨੂੰ ਪਤਾ ਆ ਬੇ ਕਿਹੜਾ ਸਮਾਂ ਆ ਕੰਮ ਕਰਨ ਦਾ ਤੇ ਕਿਹੜਾ ਸਮਾਂ ਆ ਬੈ ਕੇ ਖਾਣ ਦਾ ਕਹਿੰਦਾ ਨਾ ਕੀੜੀ ਦਾ ਕੋਈ ਆਗੂ ਆ ਨਾ ਅਧਿਕਾਰ ਆ ਤੇ ਨਾ ਉਹਦਾ ਕੋਈ ਹਾਕਮ ਆ ਆਪਾਂ ਦੇਖਣਾ ਆ ਵੀ ਸਾਡੇ ਜੀਵਨ ਦੇ ਵਿੱਚ ਕੀ ਚੱਲਦਾ ਆ ਆਲਸ ਚੱਲਦਾ ਆ ਕਿ ਉਦਮ ਚੱਲਦਾ ਆ ਬਹੁਤ سارے ਲੋਕ ਆ ਜਿਹੜੇ ਆਲਸ ਤੇ ਸਪਿਰਿਟ ਦੇ ਅੰਦਰ ਆ ਆਲਸੀ ਹੋਏ ਆ ਉਹ ਹਰ ਕੰਮ ਨੂੰ ਡਿਲੇ ਦੇ ਵਿੱਚ ਪਾਉਂਦੇ ਆ ਕਿਸੇ ਨੇ ਉਹਨਾਂ ਨੂੰ ਕੰਮ ਦੱਸਣਾ ਉਹਨਾਂ ਨੇ ਕਹਿਣਾ ਕੋਈ ਗੱਲ ਨਹੀਂ ਕੱਲ ਨੂੰ ਕਰ ਲਾਂਗੇ ਘੜੀ ਕਿ ਨੂੰ ਜਾਂਦਾ ਆ ਕਿਤੇ ਨਹੀਂ ਕੋਈ ਭੱਜ ਚੱਲਿਆ ਇੱਥੇ ਹੀ ਆ ਸਾਰਾ ਕੁਝ ਦੇਖ ਲਾਂਗੇ ਹੋ ਜੂਗਾ ਪਰ ਜਦੋਂ ਸਮਾਂ ਆਉਂਦਾ ਆ ਉਸ ਕੰਮ ਦਾ ਫਲ ਮਿਲੇ ਉਸ ਕੰਮ ਦਾ ਨਤੀਜਾ ਹੋਵੇ ਫਿਰ ਉਹਨਾਂ ਦੇ ਕੋਲੇ ਕੁਝ ਵੀ ਨਹੀਂ ਹੁੰਦਾ ਫੇਰ ਉਹ ਕੀ ਕਹਿੰਦੇ ਆ ਲੈ ਜਏ ਕਿਤੇ ਮੈਂ ਉਦੋਂ ਤੇਰੇ ਆਖੇ ਲੱਗ ਜਾਂਦਾ ਹੈ ਨਾ ਵਧੀਆ ਸੀ ਐਵੇਂ ਘੋਲ ਕਰ ਲਈ ਪਰ ਜਿਹੜੇ ਕੀੜੀ ਆ ਉਹ ਗਰਮੀ ਨਹੀਂ ਦੇਖਦੀ ਵੀ ਗਰਮੀ ਆ ਉਹ ਦੇਣ ਜਰਾਤ ਨਹੀਂ ਦੇਖਦੀ ਪਰ ਉਹ ਆਪਣੇ ਕੰਮ ਕਰਨ ਨੂੰ ਲੱਗੀ ਰਹਿੰਦੀ ਆ ਤੇ ਉਹਨੂੰ ਡਾਇਰੈਕਸ਼ਨ ਦੇਣ ਵਾਲਾ ਵੀ ਕੋਈ ਨਹੀਂ ਆ ਕੋਈ ਉਹਦਾ ਲੀਡਰ ਨਹੀਂ ਆ ਕਈ ਵਾਰੀ ਤੁਸੀਂ ਦੇਖਿਓ ਕੀੜੀਆਂ ਇੱਕ ਲੇਨ ਦੇ ਵਿੱਚ ਲੱਗੀਆਂ ਹੁੰਦੀਆਂ ਕਤਾਰ ਬਣਾ ਕੇ ਜਾਂਦੀਆਂ ਐ ਲਾਈਨ ਅਪ ਹੋਈਆਂ ਹੁੰਦੀਆਂ ਆ ਤੇ ਕਈ ਵਾਰੀ ਇਕੱਲੇ ਇਕੱਲੇ ਕੀੜੀ ਵੀ ਹੋਵੇ ਤਾਂ ਵੀ ਉਹ ਤੁਰੀ ਫਿਰਦੀ ਆ ਉਹ ਕੋਈ ਨਾ ਕੋਈ ਕੰਮ ਕਰਦੀ ਉਹਨੇ ਨਿੱਕਾ ਜਿਹਾ ਦਾਣਾ ਚੱਕਿਆ ਹੀ ਹੁੰਦਾ ਆ ਆਗੂ ਜਾਂ ਹਾਕਮ ਦੇ ਡਰ ਦਾ ਕਰਕੇ ਕੰਮ ਵਿੱਚ ਨਹੀਂ ਲੱਗੀ ਬੱਚੀ ਫਿਰਦੀ ਪਰ ਉਹ ਆਉਣ ਵਾਲਾ ਜਿਹੜਾ ਸਮਾਂ ਆ ਜਿਹਦੇ ਵਿੱਚ ਉਹ ਮਿਹਨਤ ਨਹੀਂ ਕਰ ਸਕਦੀ ਜੇ ਜੇ ਇਸ ਸਮੇਂ 'ਚ ਉਹਨੇ ਬਹਿ ਕੇ ਖਾਣਾ ਉਸ ਸਮੇਂ ਦੇ ਲਈ ਉਹ ਪਹਿਲਾਂ ਮਿਹਨਤ ਕਰਦੀ ਤੇ ਆਪਣਾ ਖਮਿਆਜਾ ਜਮਾ ਕਰਦੀ ਆ ਇਸ ਲਈ ਵਚਨ ਕਹਿੰਦਾ ਜਿਹੜਾ ਬੰਦਾ ਆਲਸੀ ਆ ਕਿ ਤੂੰ ਕੀੜੀ ਕੋਲੋਂ ਹੀ ਸਿੱਖ ਲਵੇ ਵੀ ਜੇ ਕੀੜੀ ਦੇ ਵਿੱਚ ਇੰਨਾ ਉਦਮ ਆ ਮੈਂ ਇੰਨਾ ਤਕੜਾ ਬੰਦਾ ਆ ਤੇ ਮੇਰੇ ਵਿੱਚ ਕਿੰਨਾ ਉਦਮ ਹੋਣਾ ਚਾਹੀਦਾ ਆ ਕਹਿੰਦਾ ਉਹ ਆਪਣਾ ਆਹਾਰ ਗਰਮੀ ਵਿੱਚ ਜੋੜਦੀ ਅਤੇ ਬਾਡੀ ਦੇ ਵੇਲੇ ਆਪਣੀਆਂ ਖਾਣ ਵਾਲੀਆਂ ਵਸਤਾਂ ਇਕੱਠਾ ਇਕੱਠੀਆਂ ਕਰਦੀ ਹੈ ਜਿਹੜੀ ਕੀੜੀ ਆ ਉਹ ਗਰਮੀਆਂ ਦੇ ਵਿੱਚ ਆਪਣਾ ਖਾਣਾ-ਦਾਣਾ ਜਮਾ ਕਰਦੀ ਆ ਤੇ ਬਾਡੀ ਦੇ ਦਿਨਾਂ ਦੇ ਵਿੱਚ ਉਹ ਆਪਣੇ ਲਈ ਅੰਨ ਨੂੰ ਜਮਾ ਕਰਦੀ ਆ ਤੁਸੀਂ ਕਈ ਵਾਰੀ ਦੇਖਿਓ ਕਈਆਂ ਦੇ ਕੋਲੇ ਤਜਰਬਾ ਹੋਣਾ ਹੈ ਜਦੋਂ ਨੀਹਾਂ ਨੂਹਾਂ ਪੱਟੀਆਂ ਘਰਾਂ ਦੀਆਂ ਕਈ ਵਾਰੀ ਕੀੜੀਆਂ ਦਾ ਥੱਲਿਓਂ ਭੌਣ ਨਿਕਲਦਾ ਆ ਉਹਦੇ ਵਿੱਚ ਉਹਨਾਂ ਨੇ ਕਿੰਨੇ ਕਿੰਨੇ ਦਾਣੇ ਬੱਖ-ਬੱਖ ਕਰਕੇ ਜਮਾ ਕੀਤੇ ਹੁੰਦੇ ਉਹ ਇਦਾਂ ਨਹੀਂ ਵੀ ਜੋ ਕੋਸ਼ਿਆ ਸਾਰਾ ਇਕੱਠਾ ਕਰਕੇ ਰੱਖਦੀਆਂ ਰਹਿੰਦੀਆਂ ਉਹਨਾਂ ਨੇ ਜ਼ਮੀਨ ਦੇ ਢੇਠਾ ਖਾਨੇ ਬਣਾਏ ਹੁੰਦੇ ਆ ਉਹਨਾਂ ਨੇ ਚੌਲ ਕਿਸੇ ਹੋਰ ਚ ਰੱਖਣੇ ਕਣਕ ਹੋਰ ਕਿਸੇ ਚ ਰੱਖਣੀ ਦਾਲ ਕਿਸੇ ਹੋਰ ਚ ਰੱਖਣੀ ਸਾਰੀਆਂ ਚੀਜ਼ਾਂ ਵੱਖ-ਵੱਖ ਕਰਕੇ ਰੱਖੀਆਂ ਹੁੰਦੀਆਂ ਤੇ ਜਦੋਂ ਬਹੁਤ ਠੰਡ ਪੈਂਦੀ ਆ ਫੇ ਉਹ ਆਪਣੇ ਭੌਣ ਚ ਵੜ ਜਾਂਦੀਆਂ ਆਪਣੇ ਘਰ ਦੇ ਵਿੱਚ ਵੜ ਜਾਂਦੀਆਂ ਆ ਤੇ ਫੇ ਉਹ ਆਪਣਾ ਜਿਹੜਾ ਉਹਨਾਂ ਨੇ ਗਰਮੀਆਂ ਚ ਇਕੱਠਾ ਕੀਤਾ ਹੁੰਦਾ ਆ ਫੇ ਉਹ ਬਹਿ ਕੇ ਖਾਂਦੀਆਂ ਆ ਪਰ ਜਿਹੜਾ ਆਲਸੀ ਆ ਉਹ ਕੀ ਕਰਦਾ ਆ ਜੋ ਦੇ ਮਾਂ ਪਿਓ ਨੇ ਇਕੱਠਾ ਕੀਤਾ ਹੁੰਦਾ ਉਹ ਖਾ ਲੈਂਦਾ ਆ ਤੇ ਫੇਰ ਪਹਿਲਾਂ ਉਹ ਕੰਮ ਕਰਦਾ ਨਹੀਂ ਫੇਰ ਉਹਦੀ ਮਦਦ ਕਰਨ ਵਾਲਾ ਕੋਈ ਨਹੀਂ ਹੁੰਦਾ ਫੇਰ ਰੋਂਦਾ ਆ ਫੇਰ ਲੋਕਾਂ ਦੇ ਬੂਹਿਆਂ ਮੋਰੇ ਕੋਲੀ ਗਲਾਸ ਲੈ ਕੇ ਤੁਰਿਆ ਫਿਰਦਾ ਆ ਫੇ ਉਹ ਮੰਗਣ ਤੋਰ ਪੈਂਦਾ ਆ ਕੰਮ ਨਹੀਂ ਕਰਦਾ ਮੰਗਣ ਤੋਰ ਪੈਂਦਾ ਹੱਥ ਵੀ ਉਹਦੇ ਨਰੋਏ ਆ ਪੈਰ ਵੀ ਨਰੋਏ ਆ ਪਰ ਫਿਰ ਵੀ ਉਹ ਮੰਗਣ ਤੋਰ ਪੈਂਦਾ ਆ ਕਹਿੰਦਾ ਹੈ ਆਲਸੀ ਤੂੰ ਕਦੋਂ ਥੋੜੀ ਪਿਆਰੇਗਾ ਤੂੰ ਕਦੋਂ ਆਪਣੀ ਨੀਂਦ ਤੋਂ ਉੱਠੇਗਾ ਬਾਣੀ ਪੁੱਛਦੀ ਆਲਸੀ ਤੋਂ ਕਹਿੰਦਾ ਕਦੋਂ ਤੱਕ ਇੰਨਾ ਦਲਿੱਦਰ ਪਾ ਕੇ ਰੱਖੇਗਾ ਤੂੰ ਕਦੋਂ ਤੇਰੀ ਨੀਂਦ ਖੁੱਲੂਗੀ ਕਦੋਂ ਤੂੰ ਉੱਠੇਗਾ ਰਤਿਕ ਨੀਂਦ ਰਤਿਕ ਊਂਗ ਰਤਿਕ ਹੱਥ ਇਕੱਠੇ ਕਰਕੇ ਲੰਮੇ ਪੈਣਾ ਇਸੇ ਤਰ੍ਹਾਂ ਗਰੀਬੀ ਢਾੜਵੀ ਵਾਂਗ ਅਤੇ ਤੰਗੀ ਛਸਤਰ ਧਾਰੀ ਵਾਂਗ ਤੇਰੇ ਉੱਤੇ ਆ ਪਵੇਗੀ ਜਿਹੜਾ ਬੰਦਾ ਕੰਮ ਨਹੀਂ ਕਰਦਾ ਉਹ ਕਹਿੰਦਾ ਮੈਂ ਰਤੀਕ ਰਾਮ ਕਰ ਲਵਾਂ ਮੈਂ ਰਤੀਕ ਅੱਖ ਲਾਲਵਾਂ ਰਤੀਕ ਲੰਮਾ ਪੈ ਲੈਣਾ ਸ਼ਾਮਾਂ ਨੂੰ ਕਰ ਲੂੰਗਾ ਸ਼ਾਮਾਂ ਨੂੰ ਕਹਿੰਦਾ ਹੁਣ ਤਾਂ ਹਨੇਰਾ ਹੋ ਗਿਆ ਹੁਣ ਸਵੇਰ ਨੂੰ ਦੇਖੀ ਜਾਊਗੀ ਜਿਹੜਾ ਕਹਿੰਦਾ ਏਦਾਂ ਡਿਲੇ ਕਰਦਾ ਰਹਿੰਦਾ ਆ ਲੰਮ ਲੇਟ ਕਰਦਾ ਰਹਿੰਦਾ ਆ ਕਹਿੰਦਾ ਉਹਦੇ ਉੱਤੇ ਜਿਹੜੀ ਤੰਗੀ ਆ ਤੇ ਜਿਹੜੀ ਗਰੀਬੀ ਆ ਉਹਨੇ ਚੜ੍ਹਾਈ ਕਰਕੇ ਆ ਜਾਣਾ ਆ ਤਾੜਵੀ ਦੇ ਵਾਂਗ ਤੇ ਸ਼ਸਤਰਧਾਰੀ ਦੇ ਵਾਂਗ ਜਿੱਦਾਂ ਕੋਈ ਮਾੜੇ ਬੰਦੇ ਦੇ ਉੱਤੇ ਤਕੜਾ ਬੰਦਾ ਹਮਲਾ ਕਰ ਦਵੇ ਏਦਾਂ ਕਹਿੰਦਾ ਗਰੀਬੀ ਨੇ ਉਹਨੂੰ ਢਾ ਲੈਣਾ ਆ ਤੇ ਜਿੱਦਾਂ ਕੋਈ ਸ਼ਸਤਰ ਧਾਰੀ ਨਿਹੱਥੇ ਦੇ ਉੱਤੇ ਹਮਲਾ ਕਰ ਦੇਵੇ ਐਦਾਂ ਕਹਿੰਦਾ ਤੰਗੀ ਨੇ ਉਹਨੂੰ ਘੇਰਾ ਪਾ ਲੈਣਾ ਆ ਜਦੋਂ ਉਹਦੇ ਕੋਲੇ ਕੁਝ ਚਾਹੀਦਾ ਹੋਣਾ ਉਦੋਂ ਉਹਦੇ ਕੋਲੇ ਹੋਣਾ ਨਹੀਂ ਫਿਰ ਉਹਨੇ ਰੋਣਾ ਤੇ ਕਰਲਾਉਣਾ ਪਰ ਉਹਦੀ ਕੋਈ ਗੱਲ ਬਣਨੀ ਨਹੀਂ ਆ ਇਸ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਕੰਮ ਧੰਦਾ ਕਰਿਆ ਕਰੀਏ ਬਹੁਤ ਲੋਕਾਂ ਨੂੰ ਇਦਾਂ ਜਾਪਦਾ ਰਹਿੰਦਾ ਆ ਵੀ ਜਿਹੜੇ ਜਿਹੜੇ ਲੋਕੀ ਚਰਚ ਨੂੰ ਜਾਂਦੇ ਆ ਉਥੇ ਉਹ ਤਾਂ ਕਹਿੰਦੇ ਬਸ ਤੁਸੀਂ ਸਾਡੇ ਹੀ ਬਣ ਜਾਓ ਤੁਸੀਂ ਹੁਣ ਕੰਮ ਧੰਦੇ ਕਰਨੇ ਛੱਡ ਦਿਓ ਮੈਂ ਕਹਿਣੀ ਜਿਹੜੇ ਅੱਜ ਇਸ ਸੇਰਮਨ ਨੂੰ ਸੁਣ ਰਹੇ ਆ ਉਹ ਇਹਦੀਆਂ ਸ਼ਾਰਟ ਕਲਿੱਪਸ ਰੈਡੀ ਕਰ ਲੋ ਇਨੂੰ ਖੂਬ ਵਾਇਰਲ ਕਰੋ ਔਰ ਲੋਕਾਂ ਨੂੰ ਦੱਸੋ ਸਾਡਾ ਪਰਮੇਸ਼ਵਰ ਸਾਨੂੰ ਕੰਮ ਧੰਦਾ ਕਰਨ ਨੂੰ ਸਿਖਾਉਂਦਾ ਹੈ ਉਹ ਸਾਨੂੰ ਉਤਸ਼ਾਹਿਤ ਕਰਦਾ ਹੈ ਉਹ ਸਾਨੂੰ ਮੋਟੀਵੇਟ ਕਰਦਾ ਹੈ ਕਿ ਅਸੀਂ ਕੰਮ ਧੰਦਾ ਕਰੀਏ ਅਸੀਂ ਆਪਣੇ ਹੱਥਾਂ ਦੀ ਨੇਕ ਕਮਾਈ ਖਾਈਏ ਉਹ ਤਾਂ ਜਿਹੜੇ ਦਲਿੱਦਰੀ ਆ ਉਹਨਾਂ ਨੂੰ ਕਹਿੰਦਾ ਕੀੜੀ ਕੋਲੋਂ ਵੀ ਜਾ ਕੇ ਸਿੱਖ ਲਓ ਵਚਨ ਚ ਲਿਖਿਆ ਤੇ ਆ ਕਹਿੰਦਾ 6 ਦਿਨ ਕੰਮ ਕਰ 7ਵੇਂ ਦਿਨ ਨੂੰ ਪਵਿੱਤਰ ਜਾਣ ਕੇ ਚਾਤੇ ਰੱਖ ਤੇ ਪਰਮੇਸ਼ਵਰ ਦੀ ਹਜ਼ੂਰੀ ਚ 6 ਦਿਨ ਕੰਮ ਕਰਨ ਦੇ ਲਈ ਕਿਹਾ ਆ ਵੀ ਡਟ ਕੇ ਕੰਮ ਕਰ ਇਸ ਲਈ ਬਹੁਤ ਜ਼ਰੂਰੀ ਆ ਕਿ ਹਰ ਇਨਸਾਨ ਮੈਂ ਹਰ ਬੰਦਾ ਨਹੀਂ ਮੈਂ ਕਿਹਾ ਹਰ ਇਨਸਾਨ ਚਾਹੇ ਭੈਣਾ ਆ ਚਾਹੇ ਭਰਾ ਆ ਚਾਹੇ ਉਹ ਨੌਜਵਾਨਿਆ ਚਾਹੇ ਬਜ਼ੁਰਗਿਆ ਜਿੰਨਾ ਜਿੰਨਾ ਬਾਲ ਉਹਨਾਂ ਦੇ ਅੰਦਰ ਜਿੰਨੀ ਜਿੰਨੀ ਬੁੱਧ ਉਹਨਾਂ ਨੂੰ ਪਰਮੇਸ਼ਵਰ ਨੇ ਦਿੱਤੀ ਆ ਜਿੰਨੇ ਜਿੰਨੇ ਗੁਣ ਪਰਮੇਸ਼ਵਰ ਨੇ ਉਹਨਾਂ ਦੇ ਅੰਦਰ ਪਾਏ ਆ ਉਹ ਕੰਮ ਜ਼ਰੂਰ ਕਰਨ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਆ ਜੇ ਆਪਾਂ ਚਰਚ ਨੂੰ ਆਉਂਦੇ ਆ ਤੇ ਆਪਾਂ ਸਾਹਮਣੇ ਰੋਟੀ ਰੱਖੀਏ ਤੇ ਫਿਰ ਅਪਾ ਕਹੀਏ ਵੀ ਵਚਨ ਦੇ ਵਿੱਚ ਲਿਖਿਆ ਆ ਨੀਚਾ ਕਰਨ ਵਾਲਿਆਂ ਲਈ ਸਭੋ ਕੁਝ ਹੋ ਸਕਦਾ ਆ ਤੇ ਫਿਰ ਤੁਸੀਂ ਥਾਲੀ ਦੇ ਮੋਹਰੇ ਬਹਿ ਕੇ ਗੋ ਯਿਸੂ ਮਸੀਹ ਦੇ ਨਾਮ 'ਚ ਰੋਟੀ ਆਪੇ ਮੇਰੇ ਮੂੰਹ 'ਚ ਚਲ ਜਵੇ ਇਹ ਰੋਟੀ ਆਪੇ ਮੇਰੇ ਮੂੰਹ ਦੇ ਵਿੱਚ ਚਲ ਜਵੇ ਕਿੰਨੇ ਜਣਿਆਂ ਨੂੰ ਯਕੀਨ ਆ ਵੀ ਬੁਰਕੀਆਂ ਟੁੱਟ ਕੇ ਉਹਨਾਂ ਦੇ ਮੂੰਹ 'ਚ ਚਲ ਜੂਗੀਆਂ ਚਲ ਜੂਗੀਆਂ ਪਰ ਯਿਸੂ ਨਾਮ 'ਚ ਤਾਂ ਸਭ ਕੁਝ ਹੋ ਸਕਦਾ ਆ ਫੇਰ ਕਾਹਦੇ ਨਹੀਂ ਜਾਣੀਆਂ ਕਾਇਕੇ ਪਰਮੇਸ਼ਵਰ ਨੇ ਹੱਥ ਇਸੇ ਕੰਮ ਨੂੰ ਦਿੱਤੇ ਵੀ ਇਹਨਾਂ ਨੂੰ ਹਲਾਓ ਇਹ ਹੱਲ ਤਾਂ ਹੀ ਆਂ ਉਂਗਲਾਂ ਤਾਂ ਹੀ ਮੁੜਦੀਆਂ ਆਂ ਵੀ ਇਹ ਇਹਨਾਂ ਦੇ ਨਾਲ ਬਹੁਤ ਸਾਰੇ ਕੰਮ ਆ ਜਿਹੜੇ ਉਂਗਲਾਂ ਦੇ ਮੁੜਨ ਨਾਲ ਹੀ ਹੋਣੇ ਆ ਜਿਹੜੀ ਗ੍ਰਿਪ ਆ ਉਹ ਇਸੇ ਲਈ ਦਿੱਤੀ ਗਈ ਵੀ ਚੀਜ਼ਾਂ ਫੜਨੀਆਂ ਤੇ ਚੀਜ਼ਾਂ ਛੱਡਣੀਆਂ ਆ ਇਸ ਲਈ ਪਰਮੇਸ਼ਵਰ ਨੇ ਸਾਰੀਆਂ ਚੀਜ਼ਾਂ ਇੱਕ ਜੋਜਨਾਬੰਦ ਤਰੀਕੇ ਦੇ ਨਾਲ ਸਾਡੇ ਲਈ ਬਣਾਈਆਂ ਆ ਇਤਨੀਆ ਕਿ ਤੁਹਾਡੇ ਲਈ ਗਰੀਬੀ ਰੱਖੀ ਆ ਇਸ ਸੰਸਾਰ ਦੇ ਵਿੱਚ ਤੁਹਾਡੇ ਲਈ ਬਰਕਤਾਂ ਖਿਲਾਰ ਦਿੱਤੀਆਂ ਗਈਆਂ ਆ ਤੁਸੀਂ ਹੁਣ ਉਹ ਇਕੱਠੀਆਂ ਕਰਨੀਆਂ ਆ ਜਿੱਦਾਂ ਖੇਤਾਂ ਦੇ ਵਿੱਚ ਪਰਮੇਸ਼ਵਰ ਨੇ ਉਹ ਚੀਜ਼ ਪਾ ਦਿੱਤੀ ਆ ਕਿ ਜੇ ਬੀਜ ਉੱਥੇ ਸਿੱਟਿਆ ਜਾਏ ਤੇ ਉਹ ਉੱਗ ਪਵੇ ਤੇ ਇੱਕ ਚੰਗੀ ਫਸਲ ਆਵੇ ਪਰਮੇਸ਼ਵਰ ਨੇ ਉਸ ਮਿੱਟੀ ਨੂੰ ਬles ਕੀਤਾ ਆ ਕਹਤੇ ਦੀ ਮਿੱਟੀ ਨੂੰ ਐਸੀ ਤਰ੍ਹਾਂ ਤੁਹਾਡੇ ਲਈ ਇਸ ਸੰਸਾਰ ਦੇ ਵਿੱਚ ਤੁਹਾਡੇ ਦੇਸ਼ ਦੇ ਵਿੱਚ ਤੁਹਾਡੇ ਨਗਰ ਦੇ ਵਿੱਚ ਤੁਹਾਡੀਆਂ ਸ਼ਹਿਰਾਂ ਦੇ ਵਿੱਚ ਪਰਮੇਸ਼ਵਰ ਨੇ ਤੁਹਾਡੇ ਲਈ ਬਰਕਤਾਂ ਖਿਲਾਰ ਦਿੱਤੀਆਂ ਹਨ ਹੁਣ ਜੇ ਤੁਸੀਂ ਘਰੇ ਹੀ ਝੌਂਕੜਾ ਮਾਰ ਕੇ ਕਹੀ ਜੋ ਬਈ ਬਰਕਤ ਮੇਰੇ ਕੋਲੇ ਆ ਜਾਏ ਬਰਕਤ ਮੇਰੇ ਕੋਲੇ ਆ ਜਾਏ ਡੱਖਾ ਭਾਣ ਕੇ ਤੁਸੀਂ ਦੂਰਾ ਨਾ ਕਰੋ ਫਿਰ ਕੁਝ ਨਹੀਂ ਹੋਣਾ ਫਿਰ ਤੁਸੀਂ ਕਦੇ ਗਰੀਬੀ ਦੇ ਬੰਧਨ ਚੋਂ ਆਜ਼ਾਦ ਨਹੀਂ ਹੋ ਸਕਦੇ ਪਰ ਤੁਸੀਂ ਆਪਣੇ ਬਿਸਤਰੇ ਚੋਂ ਨਿਕਲੋ ਆਪਣੀ ਕੁੰਜ ਚੋਂ ਬਾਹਰ ਆਓ ਆਪਣੇ ਹੱਥਾਂ ਪੈਰਾਂ ਨੂੰ ਹਿਲਾਓ ਕਿਸੇ ਕੰਮ ਨੂੰ ਹੱਥ ਪਾਓ ਪ੍ਰਾਰਥਨਾ ਕਰੋ ਅਰ वचन ਚ ਲਿਖਿਆ ਮੈਂ ਤੇਰੇ ਹੱਥਾਂ ਦੇ ਕੰਮਾਂ ਉੱਤੇ ਬਰਕਤ ਪਾਵਾਂਗਾ ਹਾਲੇਲੂਇਆ ਜਦੋਂ ਤੁਸੀਂ ਕੰਮ ਕਰੋਗੇ ਪ੍ਰਭੂ ਤੁਹਾਨੂੰ ਬles ਕਰਣਗੇ ਉਹਨਾਂ ਕੰਮਾਂ ਦੇ ਵਿੱਚ ਤੇ ਫਿਰ ਜ਼ਰੂਰ ਉਹ ਬਰਕਤ ਜਿਹੜੀ ਆਲੇ-ਦੁਆਲੇ ਖਿਲਰੀ ਆ ਉਹਨੂੰ ਤੁਸੀਂ ਇਕੱਠੇ ਕਰਨ ਦੇ ਵਿੱਚ ਕਾਮਯਾਬ ਹੋਮੋਗੇ ਹੁਣ ਜੇ ਘਰ ਦੇ ਵਿੱਚ ਕੋਈ ਚੀਜ਼ਾਂ ਖਿਲਰੀਆਂ ਹੋਣ ਤੇ ਤੁਸੀਂ ਘਰ ਦੇ ਇੱਕ ਖੁੰਝੇ 'ਚ ਖਲੋ ਕੇ ਕਹੋ ਯਿਸੂ ਮਸੀਹ ਦੇ ਨਾਮ 'ਚ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਜਾਣ ਹੋਜੂਗੀਆਂ ਤੁਹਾਨੂੰ ਹੱਥ ਦਿੱਤੇ ਅੱਖਾਂ ਦਿੱਤੀਆਂ ਪੈਰ ਦਿੱਤੇ ਸਭ ਵੀ ਤੁਸੀਂ ਇਹਨਾਂ ਚੀਜ਼ਾਂ ਨੂੰ ਹਿਲਾਓ ਥਾਉ ਥਾਈ ਕਰ ਲਓ ਆਪਣੇ ਹਿਸਾਬ ਕਿਤਾਬ ਦੇ ਨਾਲ ਬੇਸ਼ੱਕ ਸਾਡੇ ਮੂੰਹ ਦੇ ਸ਼ਬਦ ਦੇ ਵਿੱਚ ਸਮਰਥਿਆ ਪਰ ਮੂੰਹ ਦੇ ਸ਼ਬਦ ਉੱਥੇ ਹੀ ਕੰਮ ਕਰਦੇ ਆ ਜਿੱਥੇ ਸਿਰਫ ਸ਼ਬਦਾਂ ਦੇ ਨਾਲ ਹੀ ਕੰਮ ਹੋਣਾ ਆ ਜਿੱਥੇ ਹੱਥਾਂ ਦੇ ਨਾਲ ਹੋਣਾ ਉੱਥੇ ਹੱਥਾਂ ਨਾਲ ਹੀ ਹੋਣਾ ਆ ਜਿੱਥੇ ਪੈਰਾਂ ਨਾਲ ਹੋਣਾ ਇਹਰਾ ਨਾਲ ਹੀ ਹੋਣਾ ਜਿੱਥੇ ਅੱਖਾਂ ਨਾਲ ਹੋਣਾ ਉੱਥੇ ਅੱਖਾਂ ਨਾਲ ਹੋਣਾ ਜਿੱਥੇ ਮਨ ਨਾਲ ਹੋਣਾ ਉੱਥੇ ਮਨ ਨਾਲ ਹੀ ਹੋਣਾ ਹੈ